ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਇੱਕ ਪਹਿਲਾਂ ਤੁਹਾਡੇ ਮੈਂ ਵੀਡੀਓ ਜੋੜਨ ਲੱਗਿਆ, ਇਹ ਵੀਡੀਓ ਪੂਰੀ ਦੇਖ ਕੇ ਕਮੈਂਟਾਂ 'ਚ ਫਿਰ ਆਪਣੇ ਜਵਾਬ ਦਿਓ ਵੀ ਇਹ ਸੱਚ ਹੈ। ਇਹ ਤਾਂ ਗੁਲਾਬ ਸਿੱਧੂ ਦੀ ਵੀਡੀਓ ਹੈ, ਦੇਖੋ
ਪ੍ਰੋਗਰਾਮ ਬੁੱਕ ਕਰਾਇਆ ਸੀ, ਕਿਹਨੇ ਕਰਾਇਆ ਹੋਇਆ? ਚਲੋ ਜੀ, ਅਸੀਂ ਕਿਹਾ ਵੀ ਹਰਦੀਪ ਬਾਈ ਵੀ ਤੁਸੀਂ ਚੌਦਾਂ ਤਰੀਕ ਦਾ ਪ੍ਰੋਗਰਾਮ ਬੁੱਕ ਕਰਾਇਆ, ਵੀ ਕੱਲ ਨੂੰ ਚੌਦਾਂ, ਵੀ ਕਿੱਥੇ ਆ ਲੋਕੇਸ਼ਨ ਲੋਕੂਸ਼ਨ? ਉਹ ਕਿਹੜਾ ਪ੍ਰੋਗਰਾਮ, ਮੈਂ ਮੂੰਹ ਨਹੀਂ ਬੁੱਕ ਕਰਾਇਆ ਕਹਿੰਦਾ।
ਤੇ ਕੋਈ ਐਡਵਾਂਸ ਪੇਮੈਂਟ ਨਹੀਂ ਲੈਂਦੇ?
ਐਡਵਾਂਸ ਪੇਮੈਂਟ ਉਦਾਂ ਲੈ ਲੈਂਦੇ ਆ ਬਾਈ, ਵੀ ਚੱਲ ਇਹ ਆਪਣਾ ਵੀ ਹੁਣ ਜਿਵੇਂ ਤੁਸੀਂ ਕਹਿ ਦੋ ਵੀ ਯਾਰ ਵੀ ਬਾਈ ਥੋੜੀ ਹੁਣ ਯਾਰ ਆਪਾਂ ਨੂੰ ਮੌਕੇ ਤੇ ਜਵਾਬ ਦੇਊ।
ਦੋਸਤੀ 'ਚ, ਹਾਂ। Obviously, ਹਾਂ।
ਤੇ ਅਸੀਂ ਕਿਹਾ ਵੀ ਬਾਈ ਯਾਰ ਤੁਸੀਂ ਤਾਂ ਬੁ- ਕਹਿੰਦਾ ਵੀਰੇ ਤੁਹਾਨੂੰ ਭੁਲੇਖਾ ਲੱਗ ਰਿਹਾ ਕੋਈ, ਮੈਂ ਮੂੰਹ ਨਹੀਂ ਬੁੱਕ ਕਰਾਇਆ। ਆਈ ਬਾਈ ਹੁਣ ਆਪਣੇ ਸਾਜੀ ਸਾਊਂਡ ਸਾਰੇ ਕਾਹ ਨੂੰ ਅਸੀਂ ਜਵਾਬ ਦਿੱਤਾ ਵੀ ਕੱਲ ਦੀ ਛੁੱਟੀ ਕੈਂਸਲ, ਵੀ ਵਿਆਹ ਕੈਂਸਲ ਹੋ ਗਿਆ। ਤੇ ਚਲੋ ਜੀ, ਸ਼ਾਮ ਨੂੰ ਸੱਤ ਵਜੇ ਬਾਈ ਉਹਨਾਂ ਦਾ ਫੋਨ ਆ ਗਿਆ ਪ੍ਰੋਗਰਾਮ ਵਾਲਿਆਂ ਦਾ।
ਹੂੰ।
ਉਹ ਕਹਿੰਦੇ ਬਾਈ ਜੀ ਵੀ ਕੱਲ ਨੂੰ ਆਪਣਾ ਵਿਆਹ ਜੀ, ਅਹ ਵਿਆਹ ਹੈਗਾ ਆਪਣਾ ਬੱਦੀ ਲੰਘ ਕੇ ਤੇ ਨੂਰਪੁਰ ਬੇਦੀ, ਤੇ ਬਾਈ ਜੀ ਤੁਸੀਂ ਬਾਰਾਂ ਕੁ ਵਜੇ ਨੂੰ ਪਹੁੰਚ ਜਿਓ, ਹੈਂ ਅਭੀ ਆ ਇੱਕ ਕੁ ਵਜੇ ਆਪਾਂ ਸਟਾਰਟ ਕਰ ਦਾਂਗੇ, ਚਾਰ ਕੁ ਵਜੇ ਨੂੰ ਸਮਾ- ਸਮਾਪਤ ਕਰ ਦਾਂਗੇ। ਅਸੀਂ ਕਿਹਾ ਬਾਈ ਵੀ ਸਾਡਾ ਤਾਂ ਸ਼ੋਅ ਨਹੀਂ ਹੈਗਾ ਨੂਰਪੁਰ ਬੇਦੀ। ਉਹ ਕਹਿੰਦਾ ਵੀਰੇ ਕਿਹੜਾ, ਮ- ਮਤਲਬ ਸਾਨੂੰ ਗਾਲ ਕੱਢ ਕੇ ਕਿਹੜਾ ਕਹਿੰਦਾ ਬਾਈ। ਅਸੀਂ ਕਿਹਾ ਬਾਈ ਅਸੀਂ ਕਹਿੰਦੇ ਆ ਜਿਹਨੇ ਬੁੱਕ ਕਰਾਇਆ ਸੀ, ਉਹ ਕਹਿੰਦਾ ਵੀ ਬਾਈ ਤੁਹਾਡਾ ਸ਼ੋਅ ਹੀ ਨਹੀਂ ਹੈਗਾ। ਉਹ ਕਹਿੰਦਾ ਵੀਰੇ ਹੈਗਾ। ਉਦੋਂ ਬਾਅਦ ਚ ਹੀ ਬਾਈ ਉਹਦਾ ਹਰਦੀਪ ਦਾ ਫੋਨ ਆ ਗਿਆ, ਕਹਿੰਦਾ ਬਾਈ ਸੌਰੀ ਯਾਰ ਕੱਲ ਦਾ ਸ਼ੋਅ ਹੈਗਾ ਆਪਣਾ। ਆਏਗਾ ਭਰਾਵਾ ਰੱਬ ਦੀ ਧੁੰਨੀ ਤੱਕ ਤਾਂ ਹੁਣ ਲੋਕੇਸ਼ਨ ਆ ਵੀ ਏਡੀ ਦੂਰ ਕਿਵੇਂ ਪਹੁੰਚਾਂਗੇ ਅਸੀਂ, ਵੀ ਸਾਡੇ ਤਾਂ ਸਾਊਂਡ ਵਾਲੀ ਗੱਡੀ ਨੇ ਨਹੀਂ ਪਹੁੰਚਣਾ। ਚਲੋ ਅਸੀਂ ਬਾਗੇ ਬਾਈ ਵਿਆਹ ਤੇ ਬਾਗੇ। ਇੱਕ ਤਾਂ ਉਹਦੇ ਗਰਮੀ ਵਾਲੀ ਸੀ ਬਾਈ, ਇੱਕ ਉਹਦੇ ਬਰਾਤੀ ਸੱਜਣ ਵੀ ਪਤਾ ਨਹੀਂ ਮੈਨੂੰ ਲੱਗਦਾ ਵੀ ਸਾਰੇ ਹੀ ਲੜ ਕੇ ਆਏ ਹੋਣਗੇ ਘਰੋਂ, ਮਤਲਬ ਵੀ ਦੋ ਸੌ ਜਣਾ ਬਰਾਤ 'ਚ ਸੀ, ਦੋ ਸੌ ਦਾ ਦੋ ਸੌ ਹੀ ਲੜਿਆ ਪਿਆ ਹੋਊਗਾ, ਮਤਲਬ ਬੁੜੀਆਂ ਵੀ ਲੜੀਆਂ ਹੋਣਗੀਆਂ ਆਪਸ ਵਿੱਚ, ਬੰਦੇ ਵੀ। ਆਈ ਬਾਈ ਗਾਉਣ ਲੱਗੇ, ਓ ਹੋ ਹੋ, ਮੈਂ ਮਤਲਬ ਪੂਰਾ ਜ਼ੋਰ ਲਾਤਾ, ਚੱਲ ਛਈਆਂ ਛਈਆਂ ਸਾਰੇ ਚਲਾਤੇ, ਮਤਲਬ ਵੀ ਗੁਲਾਬੀ ਆਖੇਂ ਜੋ ਤੇਰੀ ਦੇਖੀ, ਮਤਲਬ ਕੋਈ ਨਹੀਂ ਨੱਚਣ ਆਇਆ ਬਾਈ। ਮਤਲਬ ਮੈਨੂੰ ਐ ਲੱਗਣ ਲੱਗਾ ਮੈਂ ਯਾਰ ਗੱਲ ਕੀ ਹੋ ਗਈ ਯਾਰ, ਯਾਰ ਆਪਣੇ ਕੋਈ ਨੱਚਣ ਹੀ ਨਹੀਂ ਆ ਰਿਹਾ। ਮਤਲਬ ਮਤਲਬ ਵੀ ਮੈਂ ਬਾਈ ਨੈਗੇਟਿਵ ਹੋ ਗਿਆ, ਮੈਂ ਕਿਹਾ ਯਾਰ ਵੀ ਆਹ ਤਾਂ ਬਹੁਤ ਵੀ ਘਟੀਆ ਮਿਊਜ਼ਿਕ ਵੱਜਿਆ ਅੱਜ ਆਪਣਾ। ਚਲੋ ਜੀ ਪੰਜ ਕੁ ਮਿੰਟਾਂ ਬਾਅਦ ਅਸੀਂ ਅਸੀਂ ਕਿਹਾ ਵੀ ਯਾਰ ਯਾਰ ਅੱਜ ਪ੍ਰੋਗਰਾਮ ਬਹੁਤ ਮਾੜਾ ਰਿਹਾ, ਮਤਲਬ ਉਹ ਮੁੰਡੇ ਦਾ ਸਾਊਂਡ ਪਾਇਆ ਹੋਇਆ ਬਾਈ, ਤੇ ਵੀ ਯਾਰ ਵੀ ਮਾੜਾ ਰਿਹਾ ਸਿਸਟਮ ਐ ਜੇ ਉਹ ਜੇ ਉਹ। ਉਹਨਾਂ ਦੇ ਸਾਡੇ ਤੋਂ ਬਾਅਦ ਸੀਗਾ ਡੀਜੇ, ਉਹ ਉਹ ਬਾਈ ਹੁਣੇ ਡੀਜੇ ਤੇ ਵੀ ਨਹੀਂ ਨੱਚੇ। ਅਸੀਂ ਕਿਹਾ ਵੀ ਆਪਣੇ 'ਚ ਪ੍ਰੋਬਲਮ ਨਹੀਂ ਸੀ ਹੈਗੀ, ਬਰਾਤੀਆਂ 'ਚ ਹੀ ਪ੍ਰੋਬਲਮ ਸੀਗੀ ਕੋਈ।
ਪਹਿਲਾ ਵਿਆਹ ਸੀ ਤੇ ਕੋਈ ਨਹੀਂ ਨੱਚਿਆ,
ਕੋਈ ਵੀ ਨੱਚ, ਮਾਂ ਦੇ ਪੁੱਤ ਡੀਜੇ ਤੇ ਵੀ ਨਹੀਂ ਨੱਚੇ ਬਾਅਦ ਚੋਂ।
ਤੁਹਾਡਾ ਭਲਾ ਹੋ ਗਿਆ।
ਵੀ ਚੱਲ ਸਾਡੇ ਵੀਰੀ ਤਾਂ ਤਾਂ ਨਹੀਂ ਨੱਚੇ ਹੋਣੇ ਵੀ ਪੈਸੇ ਸਿੱਟਣੇ ਪੈ ਜਾਣਗੇ, ਉਹ ਡੀਜੇ ਤੇ ਵੀ ਨਹੀਂ ਨੱਚੇ।
ਨਹੀਂ, ਉਹਨਾਂ ਦਾ ਬਾਈ ਬਾਅਦ 'ਚ ਪਤਾ ਲੱਗਿਆ, ਉਹਨਾਂ ਦੇ ਨਾ ਮੁੰਡੇ ਦੇ ਮਤਲਬ ਡੈਡੀ ਦੀ ਡੈਥ ਹੋਈ ਸੀ ਕੁਝ ਚਿਰ ਪਹਿਲਾਂ ਹੀ ਸ਼ਾਇਦ।
ਅੱਛਾ।
ਤਾਂ ਨਹੀਂ ਨੱਚਿਆ।
ਉਹ ਬਹੁਤ ਰੋਇਆ।